ਬਹੁਤ ਲੋਕ ਕਹਿੰਦੇ ਸੀ ਵੀ ਬੱਕਰੀ ਸੂਣ ਦਾ ਪਹਿਲਾਂ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ, ਵੀ ਸਾਨੂੰ ਤਾਂ ਨਹੀਂ ਪਤਾ ਲੱਗਦਾ। ਤੁਹਾਨੂੰ ਹੁਣ ਪਤਾ ਲਗਾਉਣ ਦਾ ਤਰੀਕਾ ਦੱਸਦੇ ਆ। ਆਹ ਬੱਕਰੀ ਸੂਣ 'ਚ ਦੋ ਦਿਨ ਬਾਕੀ ਆ, ਤੁਹਾਨੂੰ ਸੂੰਦੀ ਦੀ ਵੀਡੀਓ ਵੀ ਦਿਖਾਵਾਂਗੇ। ਇਹ ਬੱਕਰੀ ਸੂ ਚੁੱਕੀ ਆ, ਇਹਨੇ ਇੱਕ ਮੇਮਣੇ ਨੂੰ ਜਨਮ ਦਿੱਤਾ। ਇਹ ਹਜੇ ਕੁਝ ਹੀ ਘੰਟਿਆਂ ਦਾ ਗਾ, ਇਹ ਤੋਂ ਉੱਠਿਆ ਵੀ ਨਹੀਂ ਜਾ ਰਿਹਾ। ਇਹ ਚਿੱਟੇ ਤੇ ਲਾਲ ਰੰਗ ਦਾ ਗਾ। ਇਹਨੂੰ ਆਪਾਂ ਮੱਕ ਵਾਲੀਆਂ ਛੱਲੀਆਂ ਪਾਈਆਂ ਤੇ ਬੱਕਰੀ ਦੇਖ ਰਹੀ ਆ, ਕੁਝ ਵੀ ਨਹੀਂ ਖਾ ਰਹੀ। ਤੇ ਮੇਮਣਾ ਉੱਠਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਿਹਾ, ਪਰ ਉਹ ਤੋਂ ਜਮਾਂ ਵੀ ਉੱਠਿਆ ਨਹੀਂ ਜਾ ਰਿਹਾ। ਆਪਾਂ ਹੱਥ ਦੀ ਮਦਦ ਨਾਲ ਉਹਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਪੂਰਾ ਜ਼ੋਰ ਲਾ ਰਿਹਾ ਸੀ, ਫਿਰ ਵੀ ਉਹ ਤੋਂ ਉੱਠਿਆ ਨਹੀਂ ਜਾਂਦਾ ਸੀਗਾ। ਆਪਾਂ ਪੂਰੇ ਹੱਥ ਨਾਲ ਉਹਨੂੰ ਕ ਉਠਾਉਣ ਦੀ ਕੋਸ਼ਿਸ਼ ਕੀਤੀ ਵੀ ਦੁੱਧ ਪੀ ਲੂਗਾ। ਉਹਦੇ ਕੰਨ ਵੀ ਬਹੁਤ ਛੋਟੇ ਸੀ ਕਿਉਂਕਿ ਦੇਸੀ ਸੀ ਇਹ। ਆਪਾਂ ਬੀਟਲ ਰੱਖ ਲੈਂਦੇ ਆ, ਉਹਦੇ ਬਹੁਤ ਵਾਰੀ ਕੰਨ ਉਹ ਥਣਾਂ ਦੀ ਦਿੱਕਤ ਆਈ ਆ, ਥਣ ਖਰਾਬ ਹੋ ਜਾਂਦੇ ਆ। ਆਪਾਂ ਮੇਮਣੇ ਨੂੰ ਖੜ੍ਹਾ ਕਰ ਚੁੱਕੇ ਆ, ਮੇਮਣਾ ਹੌਲੀ ਹੌਲੀ ਤੁਰਦਾ ਗਾ। ਬੀਟਲ ਨਸਲ ਦੀਆਂ ਬੱਕਰੀਆਂ ਰੱਖੇ 'ਚ ਕੋਈ ਫਾਇਦਾ ਨਹੀਂ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਆਪਾਂ ਪਹਿਲਾਂ ਪੰਜ ਛੇ ਰੱਖ ਕੇ ਦੇਖੀਆਂ ਸੀ, ਸਾਰੀਆਂ ਦੇ ਥਣਾਂ 'ਚ ਦਿੱਕਤ ਆਈ ਸੀ ਆਪਾਂ ਨੂੰ, ਫਿਰ ਮੀਟ ਵਾਲੇ ਨੂੰ ਵੇਚਣੀਆਂ ਪਈਆਂ ਸੀ। ਆਹ ਹੁਣ ਬੱਕ ਮੇਮਣਾ ਆਪਾਂ ਲਵੇ ਲਾ ਦਿੱਤਾ ਬੱਕਰੀ ਦੇ ਦੁੱਧ ਪਿਆਉਣ ਲਈ, ਪਰ ਮੇਮਣੇ ਨੂੰ ਦੁੱਧ ਪੀਣ ਵਿੱਚ ਕੋਈ ਵੀ ਇੰਟਰਸਟ ਨਹੀਂ ਗਾ। ਉਹ ਰੱਜਿਆ ਹੋਇਆ, ਪਹਿਲਾਂ ਦੁੱਧ ਪੀ ਕੇ ਹਟਿਆ ਸੀ ਬੱਕਰੀ ਜਦੋਂ ਬੈਠੀ ਸੀ। ਇਹਦੀ ਪੂਛ ਵੀ ਛੋਟੀ ਜਿਹੀ ਆ, ਉਹ ਵੀ ਥੱਲੇ ਨੂੰ। ਬਹੁਤ ਹੀ ਵਧੀਆ ਮੇਮਣਾ, ਦੇਖੋ ਦੁੱਧ ਪੀ ਰਿਹਾ ਗਾ। ਹੌਲੀ ਹੌਲੀ ਥਣਾਂ ਨੂੰ ਮੂੰਹ ਮਾਰ ਰਿਹਾ, ਥਣਾਂ ਨੂੰ ਭਲੂਣ ਆਈ ਹੋਈ ਆ, ਥਣ ਪੂਰੀ ਸੁੱਜੇ ਪਏ ਆ। ਇਹਨੂੰ ਹਜੇ ਇੰਨਾ ਭੇਤ ਨਹੀਂ ਦੁੱਧ ਪੀਣ ਦਾ। ਆਪਾਂ ਥਣ ਨੂੰ ਮੂੰਹ 'ਚ ਪਾਉਣੇ ਆ, ਇਹ ਮੂੰਹ 'ਚ ਪਾ ਕੇ ਥਣ ਨੂੰ ਛੱਡ ਦਿੰਦਾ ਗਾ। ਆਪਾਂ ਆਪ ਵੀ ਥਣ ਨੱਪ ਕੇ ਦੇਖਿਆ, ਬੱਕਰੀ ਇਹਦਾ ਬਹੁਤ ਜ਼ਿਆਦਾ ਮੋਹ ਕਰ ਰਹੀ ਆ, ਇਹਨੂੰ ਚੱਟ ਰਹੀ ਆ। ਪਹਿਲਾਂ ਆਪਾਂ ਪਾਈ ਸੀਗੀ, ਕੁੱਤੀ ਸੂਈ ਸੀਗੀ, ਉਹਨੇ ਵੀ ਇੱਕ ਕਤੂਰੇ ਨੂੰ ਜਨਮ ਦਿੱਤਾ ਸੀ। ਇਹਨੇ ਵੀ ਇੱਕ ਬੱਕਰੇ ਨੂੰ ਜਨਮ ਦਿੱਤਾ ਦੂਜੀ ਵਾਰ। ਪਹਿਲੀ ਵਾਰ ਵੀ ਇਹਨੇ ਇੱਕ ਬੱਕਰੇ ਨੂੰ ਜਨਮ ਦਿੱਤਾ ਸੀ, ਉਹ ਵੀ ਕਾਲਾ ਸੀਗਾ ਪਿਓਰ। ਇਹ ਬੱਕਰੇ ਦਾ ਮੋਹ ਕਰ ਰਹੀ ਸੀ, ਪਰ ਦੂਜੇ ਬੱਕਰੇ ਇਹਦਾ ਸਾਰਾ ਹਰਾ ਖਾਣ ਲਈ ਅੰਦਰ ਆ ਚੁੱਕੇ ਸੀ। ਆਪਾਂ ਦੂਜੇ ਬੱਕਰਿਆਂ ਨੂੰ ਬਾਹਰ ਭਜਾ ਕੇ ਬਾਹਰ ਡਾ ਦੇਵਾਂਗੇ।